ਤੇ ਸਭ ਤੋਂ ਵੱਡੀ ਖਬਰ, ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਹਰਮੀਤ ਸਿੰਘ ਪਠਾਨਮਾਜਰਾ ਨੂੰ ਇੱਕ ਵੱਡਾ ਝਟਕਾ ਦੇਣ ਵਾਲੀ ਸਾਹਮਣੇ ਆ ਰਹੀ ਆ। ਹਰਮੀਤ ਸਿੰਘ ਪਠਾਨਮਾਜਰਾ ਦੀ ਗ੍ਰਿਫਤਾਰੀ ਦੇ ਲਈ ਪਹਿਲਾਂ ਲਗਾਤਾਰ ਛਾਪੇਮਾਰੀਆਂ ਕੀਤੀਆਂ ਜਾ ਰਹੀਆਂ ਸੀ ਤੇ ਹੁਣ ਹਰਮੀਤ ਸਿੰਘ ਪਠਾਨਮਾਜਰਾ ਦੀ ਪਟਿਆਲਾ ਰਿਹਾਇਸ਼ ਸੀ, ਜੋ ਸਰਕਾਰੀ ਕੋਠੀ ਸੀ, ਉਹ ਖਾਲੀ ਕਰਵਾ ਦਿੱਤੀ ਆ। ਤੜਕਸਾਰ ਪ੍ਰਸ਼ਾਸਨ ਹਰਮੀਤ ਸਿੰਘ ਪਠਾਨਮਾਜਰਾ ਦੇ ਘਰੇ ਪਹੁੰਚ ਚੁੱਕਿਆ ਤਾਂ ਪੁਲਿਸ ਨੇ ਉਹ ਕੋਠੀ ਖਾਲੀ ਕਰਵਾ ਦਿੱਤੀ। ਹਾਲਾਂਕਿ ਹਰਮੀਤ ਸਿੰਘ ਪਠਾਨਮਾਜਰਾ ਫਰਾਰ ਚੱਲ ਰਹੇ ਨੇ। ਪੰਜਾਬ ਆਮ ਆਦਮੀ ਪਾਰਟੀ ਦੇ ਮੌਜੂਦਾ ਹਲਕਾ ਸਨੌਰ ਤੋਂ ਐਮਐਲਏ ਨੇ, ਪਰ ਆਮ ਆਦਮੀ ਪਾਰਟੀ ਦੇ ਐਮਐਲਏ ਹਰਮੀਤ ਸਿੰਘ ਪਠਾਨਮਾਜਰਾ ਦੀ ਪਤਨੀ ਦੇ ਵੱਲੋਂ ਪੁਲਿਸ ਪ੍ਰਸ਼ਾਸਨ ਦੇ ਉੱਤੇ, ਨਾਲ ਹੀ ਆਮ ਆਦਮੀ ਪਾਰਟੀ ਦੇ ਉੱਤੇ, ਅਰਵਿੰਦ ਕੇਜਰੀਵਾਲ ਦੇ ਉੱਤੇ ਵੱਡੇ ਸਵਾਲੀਆ ਨਿਸ਼ਾਨ ਵੀ ਖੜੇ ਕੀਤੇ ਨੇ ਤੇ ਸਿੱਧੇ ਸ਼ਬਦਾਂ ਦੇ ਵਿੱਚ ਕਹਿ ਦਿੱਤਾ ਕਿ ਸਾਡੇ ਨਾਲ ਸ਼ਰੇਆਮ ਧੱਕਾ ਕੀਤਾ ਜਾ ਰਿਹਾ, ਕਿਉਂਕਿ ਹਰਮੀਤ ਸਿੰਘ ਪਠਾਨਮਾਜਰਾ ਦੇ ਵੱਲੋਂ ਪੰਜਾਬ ਦੇ ਲੋਕਾਂ ਦੇ ਮੁੱਦੇ ਚੱਕੇ ਸੀ, ਸੱਚ ਬੋਲਿਆ ਸੀ, ਸਾਨੂੰ ਸੱਚ ਬੋਲਣ ਦੀ ਸਜ਼ਾ ਮਿਲ ਰਹੀ ਆ। ਤਾਂ ਕੀ ਕੁਝ ਕਹਿ ਰਹੇ ਨੇ ਹਰਮੀਤ ਪਠਾਨਮਾਜਰਾ ਦੇ ਧਰਮ ਪਤਨੀ, ਉਹਨਾਂ ਦੀ ਗੱਲਬਾਤ ਸੁਣਾਉਂਦੇ ਆ। ਤੇ ਦੂਜੇ ਪਾਸੇ ਹੁਣ ਇਹ ਕੋਠੀ ਖਾਲੀ ਕਰਵਾਉਣ ਤੋਂ ਬਾਅਦ ਵਕੀਲ ਕੀ ਕੁਝ ਕਹਿ ਰਹੇ ਨੇ, ਕਿੱਥੇ ਜਾ ਕੇ ਦਰਵਾਜ਼ਾ ਖੜਕਾਉਣਗੇ, ਕਿਹੋ ਜਿਹੀ ਅੱਗੇ ਕਾਰਵਾਈ ਕੀਤੀ ਜਾਵੇਗੀ, ਵਕੀਲ ਦੀ ਵੀ ਜ਼ੁਬਾਨੀ ਸੁਣਾਉਂਦੇ ਆ।
ਵੀਰ ਜੀ, ਸਭ ਤੋਂ ਪਹਿਲਾਂ ਤੇ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦੀ ਆ ਕਿ ਜਿੰਨਾ ਕੁ ਧੱਕਾ ਸਾਡੇ ਨਾਲ ਹੋਇਆ ਸੱਚ ਬੋਲਣ ਤੇ, ਤੁਸੀਂ ਸਾਰੇ ਸਮਝਦਾਰ ਹੋ, ਜੋ ਮਾਨ ਸਾਹਿਬ ਨੇ ਸਾਡੇ ਨਾਲ ਕੀਤਾ, ਜੋ ਕੇਜਰੀਵਾਲ ਸਾਹਿਬ ਨੇ ਸਾਡੇ ਨਾਲ ਕੀਤਾ, ਅਸੀਂ ਮੌਜੂਦਾ ਐਮਐਲਏ ਹੋਣ ਦੇ ਬਾਵਜੂਦ ਸਾਡੇ ਨਾਲ ਧੱਕੇਸ਼ਾਹੀ।
ਵੀਰੇ, ਹੱਥ ਨੀਚੇ ਕਰੋ ਯਾਰ। ਥੋੜਾ ਆਈਡੀ ਨੀਚੇ ਕਰ ਲਓ। ਨੀਚੇ ਕਰ ਲਓ ਲੋਗੋ ਯਾਰ।
ਅਸੀਂ ਇੱਕ ਹਲਕੇ ਲਈ ਆਵਾਜ਼ ਚੱਕੀ ਸੀ, ਇੱਕ ਪੰਜਾਬ ਲਈ ਆਵਾਜ਼ ਚੱਕੀ ਸੀ, ਜਿਹਦਾ ਸਾਨੂੰ ਖਮਿਆਜਾ ਅੱਜ ਵੇਖੋ ਕੀ ਭੁਗਤਣਾ ਪੈ ਰਿਹਾ। ਅੱਜ ਸਵੇਰ ਦੇ, ਅੱਜ ਸਾਡੀ ਤਰੀਕ ਸੀ ਕੋਠੀ ਦੀ, ਇਹਨਾਂ ਨੇ ਤਰੀਕ ਦੀ ਵੇਟ ਵੀ ਨਹੀਂ ਕੀਤੀ, ਜਦੋਂ ਕਿ ਇੰਨੀ ਫੋਰਸ ਲੈ ਕੇ ਕੋਠੀ ਖਾਲੀ ਕਰਵਾਉਣ ਲਈ ਆ ਕੇ। ਮੌਜੂਦਾ ਐਮਐਲਏ ਦੀ ਕੋਠੀ ਖਾਲੀ ਕਰਵਾਉਣ ਦਾ ਇਹਨਾਂ ਨੂੰ ਕਦੇ ਵੀ ਤੁਸੀਂ ਸੁਣਿਆ? ਜਿਨ੍ਹਾਂ ਦੀਆਂ ਜਿਹੜੇ ਐਮਐਲਏ ਹੁਣ ਐਮਐਲਏਸ਼ਿਪ ਤੋਂ ਉਤਰੇ ਨੇ, ਉਹ ਵੀ ਹਜੇ ਤੱਕ ਆਪਣੀਆਂ ਕੋਠੀਆਂ 'ਚ ਬੈਠੇ ਨੇ, ਉਹਨਾਂ ਤੱਕ ਕੋਈ ਕਾਰਵਾਈ ਨਹੀਂ। ਦੂਸਰਾ ਨੰਬਰ, ਹੜਾਣਾ ਸਾਹਿਬ ਨੂੰ ਪੀਆਰਟੀਸੀ ਦੇ ਚੇਅਰਮੈਨ ਤੋਂ ਹਟਾਇਆ ਗਿਆ, ਉਹਨਾਂ ਦੀ ਕੋਠੀ ਖਾਲੀ ਕਰਵਾਈ? ਤੁਸੀਂ ਇਹ ਦੱਸੋ, ਉਹਨਾਂ ਦੀ ਖਾਲੀ ਕਿਉਂ ਨਹੀਂ ਕਰਵਾਈ? ਸਾਡੇ ਤੇ ਹੀ ਕਿਉਂ ਸਾਰੇ ਐਕਸ਼ਨ? ਅਸੀਂ ਕੁਝ ਗਲਤ ਬੋਲੇ ਸੀ? ਅਸੀਂ ਆਪਣੇ ਹਲਕੇ ਲਈ ਆਵਾਜ਼ ਚੱਕੀ ਸੀ, ਅਸੀਂ ਪੰਜਾਬ ਲਈ ਆਵਾਜ਼ ਚੱਕੀ ਸੀ ਤੇ ਚੱਕਦੇ ਹੀ ਰਵਾਂਗੇ। ਅਸੀਂ ਡਰਾਂਗੇ ਨਹੀਂ, ਨਾ ਹੀ ਪਿੱਛੇ ਹਟਾਂਗੇ। ਨਾ ਐਮਐਲਏ ਸਾਹਿਬ ਪਿੱਛੇ ਹਟਣਗੇ, ਨਾ ਉਹਨਾਂ ਦਾ ਪਰਿਵਾਰ ਪਿੱਛੇ ਹਟੇਗਾ।
ਮੈਡਮ, ਤੁਹਾਡੀ ਹਮਾਇਤ ਦੇ ਵਿੱਚ ਕੋਈ ਵਿਧਾਇਕ, ਕੋਈ ਐਮਐਲਏ ਆਇਆ ਤੁਹਾਡੀ ਹਮਾਇਤ ਦੇ ਵਿੱਚ?
ਜਿੰਨੇ ਮਰਜ਼ੀ। ਕੋਈ ਐਮਐਲਏ ਨਹੀਂ ਆਇਆ।
ਪਟਿਆਲੇ 'ਚ ਕੋਈ ਐਮਐਲਏ?
ਕੋਈ ਐਮਐਲਏ ਨਹੀਂ ਆਇਆ। ਕੋਈ ਗੱਲ ਨਹੀਂ ਵੀਰੇ, ਉਹ ਵੀ ਸਮਾਂ ਆਊਗਾ, ਪਰਮਾਤਮਾ ਵੇਂਹਦਾ ਸਭ ਨੂੰ, ਠੀਕ ਹੈ? ਉਹ ਮੈਂ ਕੁਝ ਨਹੀਂ ਕਹਿਣਾ ਚਾਹੁੰਦੀ, ਉਹ ਹੌਲੀ ਹੌਲੀ ਤੁਹਾਨੂੰ ਆਪਣੇ ਆਪ ਸਾਰਾ ਕੁਝ ਰਿਜ਼ਲਟ ਹੋਊ।
ਤਾਂ ਬਾਰ-ਬਾਰ ਪੇਸ਼ ਹੋਣ ਦੇ ਲਈ ਕਿਹਾ ਜਾ ਰਿਹਾ ਜੀ, ਪਰ ਪੇਸ਼ ਨਹੀਂ ਹੋ ਰਹੇ ਹੈਗੇ। ਕੋਈ ਗੱਲਬਾਤ ਹੋਈ ਹੈ ਵੀ?
ਤੁਸੀਂ ਜਿੱਦਣ ਇਹ ਗਏ ਸੀਗੇ, ਕੋਈ ਪ੍ਰੂਫ ਵਾਰੰਟ ਤੋਂ ਬਿਨਾਂ ਗਏ ਸੀ। ਵਾਰੰਟ ਦਿਖਾਉਂਦੇ, ਉਹਨਾਂ ਨੇ ਕਿਹਾ ਸੀ ਮੈਂ ਪੇਸ਼ ਹੋਵਾਂਗਾ, ਜਾਂ ਉਹ ਇਸ ਚੀਜ਼ ਤੋਂ ਮੁੱਕਰੇ ਹੋਣ, ਫਿਰ ਤਾਂ ਕਹੋ ਤੁਸੀਂ।
ਪਰ ਹੁਣ ਤਾਂ ਕੋਰਟ ਦੇ ਦੁਆਰਾ ਵੀ ਕਈ ਵਾਰ ਸਮਾਂ ਦਿੱਤਾ ਗਿਆ।
ਕੋਈ ਨਹੀਂ, ਫਿਰ ਹੁਣ ਸਮਾਂ ਆਏਗਾ, ਸਭ ਕੁਝ ਪਰਮਾਤਮਾ ਜੋ ਹੈ ਭਲੀ ਕਰੇਗਾ ਸਾਰਾ ਕੁਝ।
ਸਾਡਾ ਹਲਕਾ ਸਾਡੇ ਨਾਲ ਹੈ। ਜਿੰਨੇ ਬਾਹਰ ਸਾਡੇ ਹਲਕੇ ਦੇ ਵਰਕਰ ਆਏ ਨੇ, ਮੈਂ ਤਾਂ ਹੀ ਕਿਹਾ ਉਹਨਾਂ ਨੂੰ ਸਾਹਮਣੇ ਆਉਣ ਦਿਓ, ਕਿਉਂਕਿ ਉਹਨਾਂ ਦੀ ਬਦੌਲਤ ਅਸੀਂ ਇੱਥੇ ਬੈਠੇ ਸੀ ਤੇ ਜੇ ਚਾਹਣਗੇ ਤਾਂ ਉਹ ਸਾਨੂੰ ਫਿਰ ਦੁਬਾਰਾ ਇੱਥੇ ਲੈ ਕੇ ਆਉਣਗੇ।
ਹੁਣ ਤੁਸੀਂ ਜਾ ਰਹੇ ਹੋ ਜੀ ਜਾਂ ਅੰਦਰ ਹੀ ਰਹੋਗੇ?
ਵੀਰੇ, ਹੁਣ ਜਿੰਨੀ ਜ਼ਬਰਦਸਤੀ ਇਹ ਕਰ ਰਹੇ ਨੇ ਤੁਸੀਂ ਵੇਖ ਰਹੇ ਹੋ, ਔਰ ਇਹਦਾ ਪੰਜਾਬ ਔਰ ਹਲਕਾ ਵੀ ਸਾਰਾ ਵੇਖ ਰਿਹਾ, ਇੰਨੀ ਜ਼ਬਰਦਸਤੀ ਕਦੀ ਵੇਖੀ ਨਹੀਂ ਸੀ। ਕੇਜਰੀਵਾਲ ਸਾਹਿਬ ਨੂੰ ਜਿਹੜੀ ਕਪੂਰਥਲਾ ਹਾਊਸ ਮਿਲਿਆ, ਉਹ ਤੁਸੀਂ ਦੱਸੋ ਉਹ ਹੈ ਕਿਸੇ ਮਾਇਨੇ 'ਚ? ਪੰਜਾਬ ਦਾ ਹਾਊਸ ਉਹਨਾਂ ਤੋਂ ਕਿਉਂ ਨਹੀਂ ਛੁਡਵਾਇਆ ਜਾ ਰਿਹਾ?
ਤੁਹਾਡੀ ਰਿਸ਼ਤੇਦਾਰੀ ਪੈਂਦੀ ਹੈ ਜੀ।
ਮੈਡਮ, ਮੁੱਖ ਮੰਤਰੀ ਨਾਲ ਤੁਹਾਡੀ ਰਿਸ਼ਤੇਦਾਰੀ?
ਦੇਖੋ, ਉਹ ਡਾਕਟਰ ਗੁਰਪ੍ਰੀਤ ਮਾਨ ਦੀ ਮਜਬੂਰੀ, ਉਹਦੇ ਬਾਰੇ ਮੈਂ ਕੁਝ ਨਹੀਂ ਕਵਾਂਗੀ, ਉਹਦੀ ਮਜਬੂਰੀ ਹੈ ਕਿਉਂਕਿ ਉਹ ਸਾਡੀ ਧੀ ਹੈ ਤਾਂ ਧੀ ਰਹੂਗੀ।
ਕੋਈ ਗੱਲਬਾਤ ਹੋਈ ਹੈ?
ਮਾਨ ਸਾਹਿਬ ਨੂੰ ਚਾਹੀਦਾ ਇਹ ਚੀਜ਼ਾਂ ਵੇਖਣੀਆਂ।
ਕੋਈ ਗੱਲਬਾਤ ਹੋਈ ਹੈ ਜੀ ਡਾਕਟਰ ਸਾਹਿਬ ਨਾਲ?
ਨਹੀਂ, ਮੇਰੀ ਕੋਈ ਗੱਲਬਾਤ ਨਹੀਂ ਹੋਈ, ਕਿਉਂਕਿ ਮੈਂ ਤੁਹਾਨੂੰ ਦੱਸਿਆ ਉਹਨਾਂ ਦੀ ਮਜਬੂਰੀ। ਮੇਰੀ ਸਿਹਤ ਖਰਾਬ ਹੋਈ, ਮੈਨੂੰ ਇਲਾਜ ਤੋਂ ਤੜਫਾਇਆ ਗਿਆ। ਤੁਸੀਂ ਵੇਖਿਆ ਇਸ ਸਰਕਾਰ ਦਾ ਹਾਲ, ਕਿਉਂਕਿ ਅੱਜ ਤੱਕ ਕਦੀ ਕਿਸੇ ਸਰਕਾਰ ਨੇ ਕਦੀ ਕਿਸੇ ਦੇ ਪਰਿਵਾਰ ਨੂੰ, ਬੱਚਿਆਂ ਨੂੰ ਨਹੀਂ ਸੀ ਐਵੇਂ ਰੋਲਿਆ ਜਿਵੇਂ ਕਿ ਸਾਨੂੰ ਰੋਲਤਾ। ਤੁਸੀਂ ਇਹ ਚੀਜ਼ ਵੇਖੀ, ਹਸਪੀਟਲਾਂ 'ਚ ਡਾਕਟਰਾਂ ਨੂੰ ਮਨਾ ਕੀਤਾ ਗਿਆ ਸੀ, ਇਹਦਾ ਇਲਾਜ ਨਹੀਂ ਕਰਨਾ, ਇਹਦਾ ਇਲਾਜ ਕਰੋਗੇ ਤੁਹਾਡੇ ਘਰ ਪੁਲਿਸ ਆ ਜਾਏਗੀ। ਮੇਰੇ ਹਲਕੇ ਦੇ ਵਰਕਰਾਂ ਨੂੰ ਦਬਾਇਆ ਗਿਆ, ਜੇ ਤੁਸੀਂ ਇਹਦਾ ਪਤਾ ਲੈਣ ਜਾਓਗੇ ਤੁਹਾਡੇ ਤੇ ਪਰਚੇ ਹੋਣਗੇ, ਤੁਹਾਡੇ ਘਰ ਪੁਲਿਸ ਆਏਗੀ। ਕਿਉਂਕਿ ਇੰਨਾ ਪ੍ਰੈਸ਼ਰ, ਇੰਨਾ ਦਬਾਅ ਹਲਕੇ ਦੇ ਲੋਕਾਂ ਤੇ ਪਾ ਕੇ, ਪਰ ਉਹ ਹਲਕਾ ਅੱਜ ਵੀ ਮੇਰੇ ਨਾਲ ਖੜਾ ਆ, ਮੋਢੇ ਨਾਲ ਮੋਢਾ ਲਾ ਕੇ। ਉਹ ਕਹਿੰਦਾ,
ਮੈਮ, ਆ ਕਿਉਂ ਨਹੀਂ ਆ ਕਿਉਂ ਨਹੀਂ ਰਹੇ ਜੀ ਆ?
ਮੈਮ, ਹਾਈ ਕੋਰਟ ਦੇ ਵਿੱਚੋਂ ਹੁਣੀ ਅ, ਜਿਹੜੀ ਅਪੀਲ ਹੈ ਖਾਰਜ ਹੋਈ ਹੈ, ਤਰਕ ਦਿੱਤਾ ਕਿ ਕਿਉਂਕਿ ਅ, ਪਠਾਨ ਮਾਜਰਾ ਸਾਹਿਬ ਇੱਥੇ ਹੈ ਨਹੀਂ ਸੀਗੇ, ਉਹਨਾਂ ਨੇ ਖੁਦ ਆਉਣਾ ਸੀ। ਤੇ ਹੁਣ ਅਗਲੀ ਰਣਨੀਤੀ ਕਿ ਹੁਣ ਪਰਿਵਾਰ?
ਮੈਨੂੰ ਵੀਰੇ ਹਜੇ ਇਸ ਚੀਜ਼ ਦਾ ਕੁਝ ਨਹੀਂ ਪਤਾ ਲੱਗਿਆ, ਕਿਉਂਕਿ ਮੈਂ ਤਾਂ ਸਵੇਰ ਦੀ ਇਹਨਾਂ ਨੇ ਮੈਨੂੰ ਉਲਝਾਇਆ ਹੋਇਆ, ਕਿਉਂਕਿ ਮੇਰੀ ਸਿਹਤ ਵੀ ਕੁਝ ਖਰਾਬ ਸੀ ਰਾਤ ਦੀ ਵੀ। ਫਿਰ ਦੁਬਾਰਾ ਇਹ ਆਏ ਸੀਗੇ ਕਿ ਮੈਡਮ ਤਾਂ ਕੋਠੀ 'ਚ ਰਹਿੰਦੇ ਨਹੀਂ। ਤੁਸੀਂ ਮੇਰੇ ਆਂਢ ਗੁਆਂਢ ਪਤਾ ਕਰ ਸਕਦੇ ਹੋ, ਮੈਂ ਇੱਥੇ ਹੀ ਰਹਿੰਦੀ ਆ।
ਜਿਹੜਾ ਸਮਾਨ ਗਿਆ ਇਹ ਤੁਹਾਡੀ ਮਰਜ਼ੀ ਨਾਲ ਗਿਆ ਤੇ ਕਿੱਥੇ ਗਿਆ?
ਵੀਰੇ, ਫਿਰ ਧੱਕੇ ਨਾਲ ਕੱਢਣ ਲੱਗ ਗਏ, ਹੁਣ ਕੀ ਕਰ ਸਕਦੇ ਆ?
ਕੌਣ ਕੌਣ ਸੀ?
ਤੁਹਾਡੇ ਆਪਦੇ ਜਾ ਰਹੇ ਘਰ ਜਾਂ ਕਿਤੇ ਹੋਰ ਜਾ ਰਿਹਾ ਸਮਾਨ?
ਨਹੀਂ, ਸਮਾਨ ਤਾਂ ਮੈਂ ਆਪਣੇ ਘਰ ਹੀ ਲਿਜਾਊਂਗੀ ਔਰ ਇਹਨਾਂ ਨੂੰ ਦਾਨ ਥੋੜੀ ਕਰੂੰਗੀ। ਮੇਰੇ ਹੱਕ ਦੀ ਕਮਾਈ ਦਾ ਸਮਾਨ ਆ, ਹੋਰ ਮੈਂ ਇਹਨਾਂ ਨੂੰ ਦਾਨ ਕਰਨਾ ਹੈ?
ਔਰ ਇਸ ਤੋਂ ਇਲਾਵਾ ਕੋਰਟ 'ਚ ਕੇਸ ਚੱਲ
ਜਦੋਂ ਇਹਨਾਂ ਨੇ ਸੱਦ ਲਿਆ ਤੇ ਇੰਨਾ ਕੁਝ ਕਰਤਾ, ਸਮਾਨ ਥੋੜੀ ਮੈਂ ਇਹਨਾਂ ਨੂੰ ਦੇ ਦਾਂਗੀ।
ਮੈਮ, ਪਰਿਵਾਰ ਚ ਹੋਰ ਕੌਣ ਕੌਣ ਰਹਿ ਰਿਹਾ ਜੀ ਉਰੇ?
ਕੋਰਟ 'ਚ ਕੇਸ ਵੀ ਚੱਲ ਰਿਹਾ ਸੀ, ਫਿਰ ਵੀ ਇਹਨੇ ਕੋਠੀ ਖਾਲੀ ਕਰਵਾਈ ਹੈ ਜੀ।
ਉਹੀ ਤਾਂ ਮੈਂ ਕਹਿ ਰਹੀ ਹਾਂ, ਕਿਉਂਕਿ ਅੱਜ ਇਹ ਤਰੀਕ ਸੀਗੀ, ਇਹਨਾਂ ਨੇ ਤਰੀਕ ਦੀ ਵੇਟ ਵੀ ਨਹੀਂ ਕੀਤੀ, ਇੰਨੀ ਫੋਰਸ ਲੈ ਕੇ ਅੱਜ ਸਵੇਰ ਤੋਂ ਮੇਰੇ ਕੋਲ ਆ ਗਏ ਨੇ। ਔਰ ਇਹਨਾਂ ਨੇ ਮੈਨੂੰ ਵੇਖਿਆ ਵੀ ਅੰਦਰ ਵੀ ਕਿਸ ਹਾਲਾਤ 'ਚ। ਮੇਰੇ ਸਿਸਟਰ ਨੇ, ਉਹਨਾਂ ਦੀ ਸਰਜਰੀ ਹੋਈ, ਮੇਜਰ ਸਰਜਰੀ, ਅੰਦਰ ਬੈਠੇ ਨੇ। ਇਹਨਾਂ ਨੇ ਉਹਨਾਂ ਨੂੰ ਵੀ ਨਹੀਂ ਬਖਸ਼ਿਆ, ਸਾਨੂੰ ਕਿਸੇ ਨੂੰ ਨਹੀਂ ਬਖਸ਼ਿਆ। ਪਰ ਅਸੀਂ ਤਸੀਹੇ ਆਪਣੇ ਤੇ ਬਹੁਤ ਝੱਲ ਲਏ ਨੇ, ਝੱਲਦੇ ਰਵਾਂਗੇ, ਅਸੀਂ ਪਿੱਛੇ ਨਹੀਂ ਹਟਾਂਗੇ ਜਦੋਂ ਤੱਕ ਇਹ ਜ਼ਿੰਦਗੀ ਹੈ। ਐਮਐਲਏ ਸਾਹਿਬ, ਉਹਦਾ ਪਰਿਵਾਰ ਸਾਰਾ ਇਹ ਹਲਕੇ ਨਾਲੇ ਪੰਜਾਬ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾ ਆ। ਨਾ ਅਸੀਂ ਕਦੀ ਪਿੱਛੇ ਹਟੇ ਆ, ਨਾ ਹਟਾਂਗੇ। ਇਹ ਮੈਂ ਤੁਹਾਨੂੰ ਵਾਰ-ਵਾਰ ਕਹਿੰਦੀ ਆ, ਮੇਰੀ ਅਪੀਲ ਹੈ ਸਾਰੇ ਹਲਕੇ ਵਾਲਿਆਂ ਨੂੰ, ਕਿਉਂਕਿ ਬਚ ਜਾਓਗੇ ਚੰਗੇ ਰਹਿ ਜਾਓਗੇ, ਨਹੀਂ ਤੇ ਆ ਸਾਡੇ ਹਾਲ ਵੇਖ ਲਓ। ਇੱਕ ਮੌਜੂਦਾ ਸਰਕਾਰ ਦੇ ਹੁੰਦਿਆਂ ਮੌਜੂਦਾ ਐਮਐਲਏ ਦਾ ਇਹ ਹਾਲ, ਉਹਦੇ ਪਰਿਵਾਰ ਦਾ ਇਹ ਹਾਲ, ਕਦੇ ਤੁਸੀਂ ਸੁਣਿਆ ਸੀ ਆਪਣੀ ਹੀ ਸਰਕਾਰ 'ਚ ਰਹਿ ਕੇ? ਹਜੇ ਅਸੀਂ ਐਮਐਲਏਸ਼ਿਪ 'ਚ ਹੈਗੇ ਆ ਤਾਂ ਵੀ ਇਹਨਾਂ ਨੇ ਸਾਡੇ ਤੇ ਇੰਨੇ ਤਸ਼ੱਦਦ ਕੀਤੇ, ਤਾਂ ਵੀ ਸਾਡੇ ਤੋਂ।
ਹੁਣ ਤੁਸੀਂ ਪਠਾਨ ਮਾਜਰੇ ਜਾ ਰਹੇ ਹੋ ਜੀ?
ਮੈਂ ਵੀਰੇ ਸੋਚਦੀ ਆ, ਮੇਰਾ ਸਮਾਨ ਕਾਫੀ ਆ, ਮੈਂ ਕੁਝ ਸਮਾਨ ਇੱਥੇ ਕੋਠੀ ਕੋਈ ਲੈ ਕੇ ਸ਼ਿਫਟ ਕਰਦੀ ਆ ਰੈਂਟ ਤੇ, ਕਿਉਂਕਿ ਹੁਣ ਇਹਨਾਂ ਨੇ ਤਾਂ ਸਾਨੂੰ ਰਹਿਣ ਨਹੀਂ ਦਿੱਤਾ, ਹੁਣ ਅਸੀਂ ਰਵਾਂਗੇ ਤਾਂ ਸਹੀ ਕਿਤੇ।
ਅੱਜ ਐਮਐਲਏ ਸਾਹਿਬ ਨਾਲ ਗੱਲਬਾਤ ਹੋਈ ਹੈ ਜੀ ਕੋਈ ਤੁਹਾਡੀ ਫੋਨ ਤੇ ਵਗੈਰਾ?
ਮੇਰੇ ਵੀਰੇ ਹਜੇ ਤੱਕ ਕੋਈ ਗੱਲਬਾਤ ਕਿਸੇ ਨਾਲ ਵੀ ਨਹੀਂ ਹੋਈ, ਕਿਉਂਕਿ ਉਹਨਾਂ ਨੂੰ ਪਤਾ ਲੱਗ ਹੀ ਰਿਹਾ ਸਭ ਕੁਝ, ਜੋ ਬਾਹਰ ਵੇਖ ਹੀ ਰਹੇ ਨੇ ਕੀ ਸਾਡਾ ਹਾਲ ਹੋ ਰਿਹਾ, ਤਾਂ ਉਹਨਾਂ ਤੱਕ ਪਹੁੰਚੂਗਾ ਸਾਰਾ ਕੁਝ, ਵੇਖਣਗੇ ਜੀ।
ਠੀਕ ਹੈ, ਓਕੇ ਓਕੇ।
ਮੈਂ ਧੰਨਵਾਦ, ਤੁਸੀਂ ਵੀ ਇੱਥੇ ਪਹੁੰਚੇ ਹੋ ਮੇਰੇ ਭਰਾ। ਕਦੇ ਵੀ ਕਿਤੇ ਵੀ ਕੁਛ ਦੁੱਖ ਸੁੱਖ 'ਚ ਅਸੀਂ ਤੁਹਾਡੇ ਨਾਲ ਵੀ ਖੜੇ ਆ, ਤੇ ਪੱਤਰਕਾਰ ਭਰਾਵਾਂ ਦਾ ਵੀ ਧੰਨਵਾਦ, ਤੁਸੀਂ ਇੱਥੇ ਸਾਰੇ ਪਹੁੰਚੇ ਹੋ। ਤਾਂ ਇੱਥੇ ਜਿੰਨੇ ਵੀ ਮੇਰੇ ਹਲਕੇ ਦੇ ਵਰਕਰ ਆਏ ਨੇ, ਸਾਰੇ ਮੇਰੇ ਭੈਣ ਭਰਾ ਆਏ ਨੇ, ਉਹਨਾਂ ਦਾ ਵੀ ਮੈਂ ਧੰਨਵਾਦ ਕਰਦੀ ਆ। ਤੇ ਜੇ ਉਹ ਸਾਡੇ ਮੇਰੇ ਨਾਲ ਅੱਜ ਖੜੇ ਨੇ, ਅਸੀਂ ਵੀ।
ਤਾਂ ਤੁਸੀਂ ਸੁਣਿਆ ਹਰਮੀਤ ਸਿੰਘ ਪਠਾਨਮਾਜਰਾ ਦੀ ਪਤਨੀ ਅਤੇ ਵਕੀਲ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਆ। ਤਾਂ ਹੁਣ ਹਾਈ ਕੋਰਟ ਦੇ ਵਿੱਚ ਰਿਟ ਪਾਈ ਜਾਵੇਗੀ, ਇਸ ਮਾਮਲੇ ਦੇ ਵਿੱਚ ਕੋਈ ਅਪੀਲ ਕੀਤੀ ਜਾਵੇਗੀ, ਪਟੀਸ਼ਨ ਦਾਇਰ ਕੀਤੀ ਜਾਂਦੀ ਆ। ਤਾਂ ਆਖਰਕਾਰ ਇੱਕ ਪਾਸੇ ਤਾਂ ਹਰਮੀਤ ਸਿੰਘ ਪਠਾਨਮਾਜਰਾ ਆਪਣੀ ਹੀ ਸਰਕਾਰ ਨੂੰ ਘੇਰਦੇ ਹੋਏ ਨਜ਼ਰ ਆਏ। ਹਾਲਾਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਰਿਸ਼ਤੇਦਾਰ ਵੀ ਨੇ ਪਠਾਨਮਾਜਰਾ, ਪਰ ਰਿਸ਼ਤੇਦਾਰ ਜਦੋਂ ਪੰਜਾਬ ਦੇ ਕੁਝ ਅਜਿਹੇ ਮੁੱਦੇ ਚੱਕਦੇ ਨੇ ਜੋ ਮੁੱਦੇ ਬਹੁਤ ਹੀ ਲਾਜ਼ਮੀ ਸੀ ਚੱਕਣੇ, ਤਾਂ ਉਹਨਾਂ ਮੁੱਦਿਆਂ ਨੂੰ ਚੱਕਣ ਤੋਂ ਬਾਅਦ ਕਿਹਾ ਗਿਆ ਕਿ ਸਾਨੂੰ ਪੰਜਾਬ ਦੇ ਲੋਕਾਂ ਦੇ ਨਾਲ ਖੜਨ ਦੀ ਸਜ਼ਾ ਮਿਲੀ ਆ, ਸਾਨੂੰ ਸੱਚ ਬੋਲਣ ਦੀ ਸਜ਼ਾ ਮਿਲੀ ਆ। ਤਾਂ ਆਖਰਕਾਰ ਕਦੋਂ ਤੱਕ ਇਸ ਤਰੀਕੇ ਨਾਲ ਆਵਾਜ਼ ਨੂੰ ਦਬਾਉਣ ਦੀਆਂ ਕੋਸ਼ਿਸ਼ਾਂ ਪੰਜਾਬ ਦੀ ਸਰਕਾਰ ਕਰੇਗੀ? ਆਖਰ ਕਦੋਂ ਤੱਕ ਇਸ ਤਰੀਕੇ ਦੀ ਸਿਆਸਤ ਹੁੰਦੀ ਹੋਈ ਨਜ਼ਰ ਆਉਂਦੀ ਆ? ਤਾਂ ਤੁਸੀਂ ਸੁਣਿਆ ਹਰਮੀਤ ਸਿੰਘ ਪਠਾਨਮਾਜਰਾ ਦੀ ਪਤਨੀ ਅਤੇ ਵਕੀਲ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਆ। ਤਾਂ ਹੁਣ ਹਾਈ ਕੋਰਟ ਦੇ ਵਿੱਚ ਰਿਟ ਪਾਈ ਜਾਵੇਗੀ, ਇਸ ਮਾਮਲੇ ਦੇ ਵਿੱਚ ਕੋਈ ਅਪੀਲ ਕੀਤੀ ਜਾਵੇਗੀ, ਪਟੀਸ਼ਨ ਦਾਇਰ ਕੀਤੀ ਜਾਂਦੀ ਆ। ਤਾਂ ਆਖਰਕਾਰ ਇੱਕ ਪਾਸੇ ਤਾਂ ਹਰਮੀਤ ਸਿੰਘ ਪਠਾਨਮਾਜਰਾ ਆਪਣੀ ਹੀ ਸਰਕਾਰ ਨੂੰ ਘੇਰਦੇ ਹੋਏ ਨਜ਼ਰ ਆਏ। ਹਾਲਾਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਰਿਸ਼ਤੇਦਾਰ ਵੀ ਨੇ ਪਠਾਨਮਾਜਰਾ, ਪਰ ਰਿਸ਼ਤੇਦਾਰ ਜਦੋਂ ਪੰਜਾਬ ਦੇ ਕੁਝ ਅਜਿਹੇ ਮੁੱਦੇ ਚੱਕਦੇ ਨੇ ਜੋ ਮੁੱਦੇ ਬਹੁਤ ਹੀ ਲਾਜ਼ਮੀ ਸੀ ਚੱਕਣੇ, ਤਾਂ ਉਹਨਾਂ ਮੁੱਦਿਆਂ ਨੂੰ ਚੱਕਣ ਤੋਂ ਬਾਅਦ ਕਿਹਾ ਗਿਆ ਕਿ ਸਾਨੂੰ ਪੰਜਾਬ ਦੇ ਲੋਕਾਂ ਦੇ ਨਾਲ ਖੜਨ ਦੀ ਸਜ਼ਾ ਮਿਲੀ ਆ, ਸਾਨੂੰ ਸੱਚ ਬੋਲਣ ਦੀ ਸਜ਼ਾ ਮਿਲੀ ਆ। ਤਾਂ ਆਖਰਕਾਰ ਕਦੋਂ ਤੱਕ ਇਸ ਤਰੀਕੇ ਨਾਲ ਆਵਾਜ਼ ਨੂੰ ਦਬਾਉਣ ਦੀਆਂ